ਆ ਗਈ ਬੇਬੇ ਫਿਰ ਹੈਂ?
ਹੋਰ ਆਉਣਾ ਹੀ ਸੀ ਪੁੱਤ ਆਪਦੇ ਘਰੇ।
ਠੀਕ ਸੀ ਸਾਰੇ?
ਠੀਕ ਸੀ ਬਸ।
ਅੱਛਾ।
ਬਾਬਾ ਜੀ ਸੀ। ਤੂੰ ਇੱਥੋਂ ਦਾ ਦੱਸ, ਇੱਥੇ ਕਿਵੇਂ? ਮੇਰੇ ਬਾਅਦ ਕੀ ਚੱਲਿਆ ਇੱਥੋਂ? ਉਧਰੋਂ ਫੋਨ ਫਾਨ ਆਇਆ ਕੋਈ?
ਚੱਲਣ ਨੂੰ ਤਾਂ ਇੱਥੇ ਕਿਹੜਾ ਫਿਲਮ ਚੱਲਣੀ ਆ, ਫੋਨ ਫਾਨ ਨਹੀਂ ਆਇਆ।
ਕਿਉਂ?
ਉਹਦੀ ਮਾਂ ਤੇ ਭੂਆ ਆਈਆਂ ਸੀ।
ਅੱਛਾ।
ਤੇ ਫਿਰ ਬਾਪੂ ਨੇ ਤਾਂ ਵਾਹਵਾ ਝਾੜੀਆਂ ਉਹ, ਤੇ ਉਹ ਗੱਲ ਕੀ ਨਾ ਹੁਣ ਅਜੇ ਗੱਲ ਨਹੀਂ ਕਰੀ, ਆਏ ਨਹੀਂ ਉੱਤੋਂ ਆ ਮੈਨੂੰ ਕਹਿੰਦੀ ਲੱਗਦਾ ਤੁਹਾਡਾ ਮੁੰਡਾ ਤਾਂ।
ਅੱਛਾ।
ਬਾਪੂ ਮਗਰ ਪੈ ਗਿਆ ਫਿਰ। ਉਹ ਕਹਿੰਦਾ ਵੀ ਭਾਈ ਸਾਡੇ ਨਾਲ ਦੋ ਮੱਝਾਂ ਵਿਕੀਆਂ, ਸਾਨੂੰ ਓਨੇ ਪੈਸੇ ਦੇ ਦਿਓ, ਕੁੜੀ ਲੈ ਜਾਂਗੇ, ਨਹੀਂ ਤਾਂ ਆਪਦੀ ਰੱਖੀ ਰੱਖੋ।
ਲੈ। ਹੂੰ। ਹਾਂ ਹਾਂ,
ਉਹਦਾ ਗੱਲ ਤੇ ਨਹੀਂ ਆਉਂਦੇ ਬੇਬੇ।
ਬੈਠੀ ਰਹਿਣ ਦੇ ਫਿਰ, ਆਪੇ ਹੀ ਗੱਲ ਤੇ ਆਉਣਗੇ।
ਹੈਂ?
ਹਾਂ, ਨਾ ਹੁਣ ਐਂ ਲੈ ਆਈਏ, ਐਦਾਂ ਨਾ ਤੇਜ ਤੂੰ ਇੰਨੀ ਛੇਤੀ, ਬੈਠੀ ਰਹਿਣ ਦੇ।
ਓਹੋ, ਐ ਬੈਠੀ ਕਿਵੇਂ ਰਹੂ? ਹੈਂ? ਹੂੰ
ਆਪੇ ਉਹਨਾਂ ਨੂੰ ਵੀ ਸੰਗ ਸ਼ਰਮ ਹੈਗੀ ਐ, ਜਦੋਂ ਬੂਹੇ ਤੇ ਬੈਠੂਗੀ ਨਾ ਉਹਨਾਂ ਦੀ ਧੀ, ਆਪੇ ਦੇਣਗੇ ਸਾਰਾ ਕੁਛ।
ਹੂੰ। ਉਹ ਦੇਣਗੇ ਤਾਂ ਹੈਗੇ, ਮੈਨੂੰ ਫੋਨ ਵੀ ਆਇਆ ਸੀ ਉਹਦਾ,
ਹੂੰ।
ਹਰਪ੍ਰੀਤ ਦਾ, ਕਹਿੰਦੀ ਐਂ ਕਰਕੇ ਤੁਸੀਂ ਪਹਿਲਾਂ ਤਾਂ ਗੱਲ ਨਹੀਂ ਕਰੀ ਐ। ਮੈਂ ਕਿਹਾ ਤੈਨੂੰ ਕੀ ਪਤਾ, ਮੈਂ ਕਿਹਾ ਕੀ ਪਤਾ ਗੱਲ ਕਰੀ ਹੋਵੇ।
ਹਾਂ,
ਪਰ ਤੁਸੀਂ ਤਾਂ ਜਮਾਂ ਹੀ ਸ਼ਰਮ ਲਾਤੀ, ਮਾੜਾ ਮੋਟਾ ਤਾਂ ਕਰੋ ਬਈ।
ਨਾ ਹੁਣ ਤੇਰੇ ਮਾਂ ਪਿਓ ਨਾਲ ਗੱਲ ਕੀਤੀ ਸੀ, ਆਖ ਤੇਰੇ ਨਾਲ ਗੱਲ ਕਰਨੀ ਸੀ। ਹਾਂ
ਮਾੜਾ ਮੋਟਾ ਤਾਂ ਮੈਂ ਕਿਹਾ ਕਰ ਦੋ ਵਿਆਹ ਧਾਰਾ।
ਹਾਂ
ਤੇ ਉਹ ਕਿ ਨਹੀਂ ਨਹੀਂ ਆਏ ਨਹੀਂ ਜੋ ਉਹ ਆ ਕਿ ਉਹ ਆ। ਮੈਂ ਕਿਹਾ ਯਾਰ ਅਸੀਂ ਤਾਂ ਜੋ ਗੱਲ ਤੇਰੀ ਮਾਂ ਨੂੰ ਵੀ ਕਹਿਤੀ, ਮੈਂ ਕਿਹਾ ਭੂਆ ਨੂੰ ਵੀ ਕਹਿਤੀ, ਤੇ ਮੈਂ ਕਿਹਾ ਉਹਦੀ ਲੈ ਕੇ ਜਾਵਾਂਗੇ ਇਸ ਤਾਂ ਜਦੋਂ ਵੀ ਹੱਲ ਹੋਊ ਰੁਪਈਆਂ ਦਾ।
ਹਾਂ, ਬਸ ਇਸੇ ਗੱਲ ਤੇ ਡਟਿਆ ਰਹੀਂ, ਆਪੇ ਦੇਣਗੇ ਸਾਰਾ ਕੁਛ।
ਮੈਂ ਤਾਂ ਗੱਲ ਵੀ ਨਿਕਲ ਜਾਂਦਾ ਬੇਬੇ, ਮੈਂ ਤਾਂ ਐਂ ਕਹਿੰਦਾ ਵੀ ਜਿਵੇਂ ਮੇਰਾ ਬਾਪੂ ਕਰੂਗਾ ਉਵੇਂ ਸਹੀ ਹੈ।
ਹਾਂ, ਮੈਂ ਪੁੱਤ ਹੈ ਹੀ ਕਹਿੰਦੀ ਆ, ਤੂੰ ਨਾ ਤੀਜੀ,
ਹੂੰ। ਮੈਂ ਇਹਦੇ 'ਚ ਕੀ ਕਰਨਾ, ਜੋ ਗੱਲ ਤਾਂ ਬਾਪੂ ਨੇ ਕਰੀ ਹੈ, ਮੇਰੇ ਤੇ ਜੇ ਨਾ ਕੀ ਹੋਈ।
ਬਸ ਆਪੇ ਤੇਰੇ ਬਾਪੂ ਤੇ ਛੱਡ ਦੇ, ਆਪੇ ਗੱਲ ਕਰ ਲੂਗਾ। ਅਸੀਂ ਹੈਗੇ ਆ ਜਦੋਂ ਗੱਲ ਕਰਨ ਵਾਲੇ।
ਹੁਣ ਆਪਾਂ ਫਿਰ ਜਮੇ ਹੀ ਨਹੀਂ ਲਿਆਉਂਦੇ ਵੀ ਫਿਰ ਜਮਾਂ।
ਲੈ ਲਿਆਉਂਦੇ ਨੀ ਕਿਸੇ ਗੱਲ ਤੇ ਤਾਂ ਆਉਣਾ, ਲਿਆਉਂਦੇ ਵੀ ਚੰਗੇ ਲੱਗਦੇ ਆ ਫਿਰ।
ਹੂੰ। ਚੱਲ ਕੋਈ ਨਹੀਂ, ਫਿਰ ਦੇਖਦੇ ਆ।
ਹਾਂ ਹਾਂ,
ਮੈਂ ਤਾਂ ਕਹਿ ਤਾ ਵੀ ਬਸ ਠੀਕ ਆ ਭਾਈ, ਐਂ ਨਹੀਂ ਗੱਲ ਦੱਸੀ ਤਾਂ ਮੈਂ ਫੋਨ ਹੀ ਕਰਿਆ ਸੀ ਮੈਨੂੰ, ਕਹਿੰਦੀ ਮੈਂ ਘਰੇ ਹੀ ਕਹਾਂ।
ਨਾ ਫੋਨ ਫੋਨ ਤਾਂ ਤੈਨੂੰ ਕਰਦੀ ਹੋਊ। ਹਾਂ, ਅੱਛਾ।
ਮੈਂ ਕਿਹਾ ਤੂੰ ਕੀ ਕਹਾਂ, ਤੇਰੀ ਮਾਂ ਕਹੂਗੀ।
ਹਾਂ,
ਜਮੀ ਝੁੱਗਾ ਚੱਕੀ ਜਾਂਦੇ ਹੋ। ਮੈਂ ਕਿਹਾ।
ਨਾ ਹੁਣ ਉਹਦੇ ਭਰਾ ਭਰਜਾਈ ਨੂੰ ਕਹਿ ਕੇ ਤਾਂ ਤੋਰਿਆ, ਹੁਣ ਜੇ ਸ਼ਰਮ ਹੁੰਦੀ ਆਪ ਹੀ ਬਥੇਰਾ ਉਹਨਾਂ ਨੂੰ ਦੋਹਰੀ ਵਾਰ ਤਾਂ ਕਹਿਣ ਦੀ ਲੋੜ ਹੀ ਨਹੀਂ ਸੀ ਆਪਾਂ ਨੂੰ।
ਹੂੰ। ਚੱਲ ਬਸ ਕੋਈ ਨਹੀਂ, ਮੈਂ ਦੱਸ ਦੂੰ ਜਿਵੇਂ ਗੱਲਬਾਤ ਹੋਈ। ਚੰਗਾ, ਮੈਂ ਮਾੜਾ ਬਾਹਰ ਨੂੰ ਜਾ ਕੇ ਆਉਣਾ।
ਕੋਈ ਨਾ, ਚੱਲ ਕੋਈ ਨਾ, ਜਾ ਆ।
ਆਹੋ, ਜਿਵੇਂ ਵੀ ਹੋਇਆ ਹੱਲ, ਜੇ ਫੋਨ ਫਾਨ ਆਇਆ ਦੁਬਾਰੇ ਦੱਸ ਦੂੰਗਾ। ਨਾਲੇ ਬਾਪੂ ਕਿੱਥੇ ਆ?
ਆਹ ਇੱਧਰ ਹੀ ਗਿਆ ਹੈਗਾ ਵਾ, ਆ ਜਾਂਦਾ ਕੋਈ ਨਾ।
ਚੰਗਾ।
ਲੈ ਦੇਖ ਲੈ, ਆਉਂਦੇ ਨੀ ਗੱਲ ਤੇ ਆਪਦੀ ਤੇ। ਮੈਨੂੰ ਤਾਂ ਇਹਦੇ ਹੀ ਹੈ, ਇਹ ਨਾ ਭੇਜੇ ਕਿਤੇ। ਦੇਖ ਲੈ, ਸ਼ਰਮ ਸ਼ਰਮ ਹੈ ਹੀ ਨਹੀਂ ਜਮਾ, ਨਾਲੇ ਕਹਿ ਕੇ ਭੇਜਿਆ। ਭਰਾ ਭਰਜਾਈ ਨੂੰ ਨੀ ਸੰਗ ਆਉਂਦੀ ਵੀ ਸਾਡੇ ਏਡੀ ਬੇਇੱਜ਼ਤੀ ਕੀਤੀ ਹੈ, ਵੀ ਅਸੀਂ ਕੁਛ ਤਾਂ ਦੇਈਏ, ਕੁਛ ਤਾਂ ਕੋਈ ਨੱਕ ਕੰਨ ਨੂੰ ਦਈਏ, ਹੋਰਾ ਨੀ ਲੈ ਕੋਈ ਗੌਲਦੀ ਨੀ ਗੱਲ, ਪਤਾ ਨੀ ਕਿਹੋ ਜਿਹੇ ਬੇਸ਼ਰਮ ਹੈ। ਚੱਲ ਪਤਾ ਨੀ ਕਿੱਧਰ ਜਾ ਕੇ ਬਹਿ ਗਿਆ। ਏ ਹਾਏ, ਦੇਖਾਂ ਕੋਈ ਕੰਮ ਧੰਦਾ।
ਗਗਨੀ ਨੂੰ ਫੋਨ ਤਾਂ ਕਰਕੇ ਵੇਖਾਂ ਕੀ ਕਹਿੰਦਾ। ਹੁਣ ਤਾਂ ਮੰਮੀ ਵੀ ਆ ਗਈ ਹੋਣੀ, ਮੰਮੀ ਨਾਲ ਤਾਂ ਗੱਲ ਕਰ ਹੀ ਲਈ ਹੋਣੀ ਉਹਨਾਂ ਨੇ। ਜੇ ਚੱਕਣਗੇ ਤਾਂ ਫੋਨ, ਬਸ ਫੋਨ ਚੱਕ ਲੈਣ।
ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਹੈ ਜੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ ਜੀ, ਹੋਰ ਕੀ ਕਰੀ ਜਾਂਦੇ ਸੀ?
ਕੁਝ ਨਹੀਂ, ਇੱਧਰ ਫਿਰਦਾ ਸੀ ਸਬਜ਼ੀ ਚ।
ਅੱਛਾ, ਤੇ ਮੰਮੀ ਠੀਕ ਨੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਮੰਮੀ ਆ ਗਏ?
ਹਾਂ ਹਾਂ, ਆ ਗਏ।
ਅੱਛਾ, ਤੇ ਡੈਡੀ ਠੀਕ ਨੇ?
ਹਾਂਜੀ ਹਾਂਜੀ, ਤੁਸੀਂ ਦੱਸੋ?
ਵਧੀਆ।
ਹਾਂ, ਹਾਲ ਚਾਲ ਜਿਹਾ ਪੁੱਛੀ ਜਾਂਦੇ ਹੋ, ਕੀ ਹੋ ਗਿਆ?
ਲੈ ਮੇਰੇ ਪਰਿਵਾਰ ਹੈ, ਪੁੱਛ ਨਹੀਂ ਸਕਦੀ ਮੈਂ ਉਹਨਾਂ ਦਾ ਹਾਲ ਚਾਲ? ਉਹ ਵੀ ਤਾਂ ਮੇਰੇ ਕੁਛ ਲੱਗਦੀ ਨੇ।
ਹਾਂ, ਇਹ ਤਾਂ ਸਿਆਣੀ ਤੇਰੀ ਗੱਲ ਤੂੰ।
ਹਾਂਜੀ, ਤੇ ਤੁਸੀਂ ਆਉਣਾ ਨੀ ਗਾ?
ਹੋਰ ਹੈ?
ਆਉਣਾ ਨੀ ਗਾ ਤੁਸੀਂ? ਹੁਣ ਤਾਂ ਬਹੁਤ ਟਾਈਮ ਹੋ ਗਿਆ।
ਉਹ ਮੈਨੂੰ ਆਉਣ ਦੇਣ ਵੀ, ਤੁਹਾਨੂੰ ਦੱਸਿਆ ਤਾਂ ਹੈ। ਵਿਆਹ ਕਰਨਾ ਪਊਗਾ।
ਤੁਸੀਂ ਗੱਲ ਮੰਮੀ ਨੇ ਗੱਲ ਕੀਤੀ ਤਾਂ ਸੀਗੀ ਡੈਡੀ ਨਾਲ, ਨਾਲੇ ਟਾਈਮ ਵੀ ਮੰਗਿਆ, ਫਿਰ ਵੀ ਡੈਡੀ ਇੱਕ ਗੱਲ ਤੇ ਹੀ ਅੜਿਆ ਖੜਾ।
ਜੇ ਹੈਗਾ ਹੱਲ ਤਾਂ ਯਾਰ ਕਰ ਦਿਓ, ਪਰ ਇਹ ਗਲੋਂ ਗਲਾਵਾਂ ਲਾਓ ਤੇ ਮੈਂ ਤੈਨੂੰ ਲੈ ਕੇ ਆਵਾਂ ਇੱਥੇ। ਜੀ ਮੇਰਾ ਆਮ ਨਹੀਂ ਲੱਗਦਾ, ਫਸਿਆ ਪਿਆ ਮੈਂ ਵੀ ਕੀ ਕਰਾਂ।
ਅੱਛਾ, ਜੇ ਹੱਲ ਹੋ ਜੇ ਫੇਰ ਹੀ ਤੁਸੀਂ ਲੈ ਕੇ ਜਾਣਾ, ਉਹ ਨਹੀਂ ਲੈ ਕੇ ਜਾਣਾ ਹੈ ਮੈਨੂੰ?
ਓਏ ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਹੁਣ ਮੈਂ ਵੀ ਫਸਦਾ ਨਾ ਸਾਰੀਆਂ ਗੱਲਾਂ ਦੇ ਵਿੱਚ ਵਿੱਚ ਵਿਚਾਲੇ ਆ ਮੈਂ, ਕਿੰਨੇ ਪਾਸੇ ਝੁਕਣਾ ਪੈਂਦਾ ਮੈਨੂੰ।
ਐਂ ਕਿ ਤੁਹਾਡੀ ਜਮਾ ਵੀ ਨਹੀਂ ਚੱਲਦੀ ਘਰੇ?
ਤੂੰ ਹੁਣ ਬੋਲ ਪਈ ਆ ਉਹਦੇ ਮਾਂ ਪਿਓ ਮੂਹਰੇ, ਦੱਸੀ ਮੈਨੂੰ।
ਚਲੋ ਮੈਂ ਤਾਂ ਨਹੀਂ ਬੋਲਦੀ, ਠੀਕ ਹੈ। ਵੈਸੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਹੱਲ ਹੋ ਗਿਆ ਪੈਸਿਆਂ ਦਾ।
ਹੂੰ। ਹੂੰ ਹੂੰ।
ਹਾਂ, ਵੀ ਡੈਡੀ ਨੇ ਜੋ ਵੀ ਗਾਂ ਮੱਝ ਲੈਣੀ ਆ, ਉਹ ਮੈਂ ਪੈਸੇ ਲੈ ਆਉਂਗੀ ਤੇ ਡੈਡੀ ਆਪੇ ਲੈ ਲੂਗਾ।
ਹੂੰ। ਕੋਈ ਨਹੀਂ, ਉਹ ਤਾਂ ਆਪੇ ਕਰੀ ਜਾਊ।
ਹੂੰ।
ਹੂੰ।
ਤੇ ਤੁਸੀਂ ਡੈਡੀ ਤੇ ਜਾਂ ਮੰਮੀ ਨਾਲ ਗੱਲ ਕਰ ਲਿਓ ਤੇ ਫਿਰ ਮੈਨੂੰ ਦੱਸ ਦਿਓ ਕਦੋਂ ਆਉਂਗੇ।
ਹੂੰ। ਅੱਜ ਹੀ ਆ ਜਾਣਾ ਮੈਂ ਤਾਂ, ਜੇ ਹੱਲ ਹੋ ਗਿਆ।
ਹਾਂਜੀ, ਹੱਲ ਤਾਂ ਹੋ ਗਿਆ, ਪਰ ਮੈਂ ਤੁਹਾਨੂੰ ਐਂ ਕਹਿੰਦੀ ਸੀ,
ਹੂੰ।
ਤੁਸੀਂ ਨਾ ਮੇਰੇ ਭਰਾ ਤੇ ਭਰਜਾਈ ਅੱਗੇ ਪੈਸਿਆਂ ਦੀ ਕੋਈ ਗੱਲ ਨਹੀਂ ਕਰਨੀ ਵੀ ਮੈਂ ਤੁਹਾਨੂੰ ਐਂ ਕਿ ਵੀ ਹੱਲ ਹੋ ਗਿਆ, ਠੀਕ ਹੈ ਨਾ?
ਅੱਛਾ ਅੱਛਾ।
ਹਾਂ।
ਕੋਈ ਨਹੀਂ ਕੋਈ ਨਹੀਂ, ਮੈਂ ਪਾਗਲ ਤਾਂ ਨਹੀਂ ਬਸ।
ਇਹ ਹਾਂਜੀ, ਇਹ ਗੱਲ ਬਸ ਆਪਣੇ 'ਚ ਹੀ ਰਵੇ।
ਚੰਗਾ ਜੀ, ਹੋਰ ਸੁਣਾਓ?
ਬਸ ਵਧੀਆ ਜੀ।
ਬਹੁਤ ਖੁਸ਼ੀ ਹੋਈ ਮੈਨੂੰ ਤਾਂ ਇਹ ਗੱਲ ਦੀ।
ਹਾਂਜੀ, ਖੁਸ਼ੀ ਤਾਂ ਤੁਹਾਨੂੰ ਹੋਣੀ ਆ, ਜਿਹੜਾ ਕੁਝ ਤੁਸੀਂ ਮੰਗਿਆ ਸੀਗਾ ਉਹ ਤੁਹਾਡਾ ਪੂਰਾ ਹੋਈ ਜਾਂਦਾ ਨਾ।
ਉਹ ਮੈਨੂੰ ਤਾਂ ਕੀ ਝਾਕ ਹੈ, ਤੈਨੂੰ ਪਤਾ ਤਾਂ ਹੈ ਮੈਂ ਕੀ ਕਰਨੇ ਆ।
ਤੁਸੀਂ ਤਾਂ ਨਹੀਂ ਕਰਨੇ, ਘਰੇ ਤਾਂ ਤੁਹਾਡੀ ਆਉਣੀ ਆ।
ਉਹ ਬੁੜਾ ਜਿਹਾ ਆਪਣੇ ਨਾਲ ਐਵੇਂ ਕਰੀ ਜਾਂਦਾ ਹਮਕੋ ਤੁਮਕੋ ਯਾਰ।
ਚਲੋ ਕੋਈ ਗੱਲ ਨਹੀਂ, ਵੱਡੇ ਨੇ, ਚੱਲ ਜਿਵੇਂ ਕਹਿੰਦੇ ਆ ਗੱਲ ਮੰਨਣੀ ਪਊਗੀ ਆਪਾਂ ਨੂੰ ਤਾਂ।
ਚਲ ਆਪਣਾ ਹੀ ਫਾਇਦਾ।
ਹਾਂਜੀ।
ਚੰਗਾ, ਚੱਲ ਕੋਈ ਨਹੀਂ, ਮਾਰਦਾ ਗੇੜਾ, ਆਉਣਾ ਮੈਂ।
ਠੀਕ ਹੈ।
ਠੀਕ ਹੈ।
ਵੇਖ ਲਓ, ਇਹ ਵੀ ਕੀ ਕਰਨ, ਡੈਡੀ ਅੱਗੇ ਬੋਲ ਹੀ ਨਹੀਂ ਸਕਦੇ, ਡੈਡੀ ਦਾ ਸੁਭਾਅ ਹੀ ਭੈੜਾ ਹੈ। ਚੱਲ ਹੁਣ ਤਾਂ ਹੱਲ ਹੋ ਗਿਆ, ਬਸ ਇੱਕ ਹੁਣ ਐਂ ਜੀ ਡਰ ਹੈ ਬਾਪੂ ਨਾ ਭਾਬੀ ਕੋਲ ਜਾਂ ਵੀਰੇ ਕੋਲ ਕੋਈ ਗੱਲ ਕਰ ਦੇ। ਕੋਈ ਨਾ, ਬਾਪੂ ਨੂੰ ਤਾਂ ਮੈਂ ਕਹਿ ਦੂੰਗੀ ਜਾ ਕੇ ਉੱਥੇ, ਬਾਕੀ ਇੱਕ ਵਾਰ ਇਹਨਾਂ ਨੂੰ ਕਹਤਾ, ਇਹ ਆਉਣਗੇ। ਚੱਲ ਮੈਂ ਦੱਸਾਂ ਜਾ ਕੇ ਉਹਨਾਂ ਨੂੰ ਵੀ ਅੱਜ ਆਉਣਾ। ਮੰਮੀ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ?
ਆ ਕੁੜਤੀ ਜੀ ਤਰਪਾਈ ਕਰੀ ਜਾਂਦੀ ਸੀ।
ਅੱਛਾ, ਲੈ ਤਾਂ ਮੈਂ ਕਰ ਦਾਂਦੀ।
ਚੱਲ ਕੋਈ ਨਾ ਪੁੱਤ। ਹਾਂ, ਕਿਵੇਂ ਸੀ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੇਰੇ ਨਾਲ ਕੁਲਦੀਪ ਨਾਲ ਗੱਲ ਹੋਈ ਆ।
ਹਾਂ।
ਤੇ ਉਹਨੂੰ ਮੈਂ ਦੱਸਤਾ ਸੀਗਾ ਵੀ ਪੈਸਿਆਂ ਦਾ ਹੱਲ ਹੋ ਗਿਆ।
ਅੱਛਾ।
ਤੇ ਫਿਰ ਉਹ ਕਹਿੰਦਾ ਮੈਂ ਅੱਜ ਹੀ ਆ ਜਾਣਾ, ਕਹਿੰਦਾ ਘਰੇ ਗੱਲ ਕਰਕੇ।
ਅੱਛਾ, ਚੱਲ ਠੀਕ ਹੈ ਪੁੱਤ, ਫਿਰ ਜੇ ਆ ਜਾਣਗੇ ਤਾਂ।
ਹਾਂ, ਤੇ ਬਾਕੀ ਹੁਣ ਦੇਖਦੇ ਆ, ਪਤਾ ਨਹੀਂ ਇਕੱਲਾ ਆਊਗਾ ਕਿ ਮੈਂ ਤਾਂ ਵੈਸੇ ਐਂ ਕਹਿੰਦਾ ਸੀ ਵੀ ਮੈਂ ਤਾਂ ਫਿਰ ਅੱਜ ਹੀ ਆ ਜਾਊਗਾ, ਤੈਨੂੰ ਲੈ ਜਾਊਗਾ।
ਅੱਛਾ।
ਹਾਂ, ਤੇ ਮੰਮੀ ਵੀ ਆ ਗਈ। ਮੰਮੀ ਉੱਥੇ ਮਾਮੇ ਕੋਲ ਗਈ ਹੋਈ ਸੀ ਨਾ, ਮਾਮਾ ਬਿਮਾਰ ਸੀਗਾ।
ਆ ਗਈ?
ਹਾਂ, ਆ ਗਈ।
ਚੱਲ ਵਧੀਆ ਹੋਇਆ ਪੁੱਤ ਆ ਗਈ। ਗੱਲ ਸੁਣ, ਉਹਨਾਂ ਦਾ ਐ ਮੂੰਹ ਬੰਨ੍ਹਦੀ ਵੀ ਇਹਨਾਂ ਕੋਲੇ ਨਾ ਕੋਈ ਗੱਲ ਕਰ ਦੇਣ।
ਹੂੰ। ਉਹ ਤਾਂ ਮੰਮੀ ਤੁਹਾਡੇ ਮੈਂ ਬਿਨਾਂ ਕਹੀ ਕਹਿਤਾ ਸੀ ਕਕਨੇ ਨੂੰ ਵੀ ਮੇਰੇ ਭਰਾ ਤੇ ਭਾਬੀ ਮੂਹਰੇ ਕੋਈ ਪੈਸਿਆਂ ਦੀ ਗੱਲ ਨਾ ਕਰਿਓ।
ਹਾਂ ਹਾਂ, ਤੈਨੂੰ ਪਤਾ ਮੈਨੂੰ ਤਾਂ ਜੀਣ ਨਹੀਂ ਦੇਣਾ ਜੇ ਇੰਨੀ ਗੱਲ ਦਾ ਪਤਾ ਲੱਗ ਗਿਆ ਵੀ ਹਾਂ ਹਾਂ ਤੂੰ ਪਲਾਟ ਗਹਿਣੇ ਧਰ ਕੇ ਤੇ ਪੈਸੇ ਦਿੱਤੇ ਹਰਪ੍ਰੀਤ ਨੂੰ।
ਇਹੀ ਗੱਲ ਦਾ ਤਾਂ ਮੈਨੂੰ ਡਰ ਆ ਮੰਮੀ, ਕਿੰਨਾ ਕੁ ਟਾਈਮ ਲੁਕੋ ਕੇ ਰੱਖੇਂਗੇ?
ਹਾਂ।
ਇੱਕ ਨਾ ਇੱਕ ਦਿਨ ਤਾਂ ਪਤਾ ਲੱਗ ਹੀ ਜਾਊਗਾ ਇਹਨਾਂ ਨੂੰ।
ਤੂੰ ਕੁਛ ਨਹੀਂ ਹੁੰਦਾ ਪੁੱਤ, ਕੋਈ ਗੱਲ ਨਹੀਂ, ਮੈਂ ਤੇਰੀ ਭੂਆ ਨਾਲ ਦੁਬਾਰੇ ਗੱਲ ਕਰੂੰਗੀ ਵੀ ਭੈਣੇ ਕੁਛ ਨਾ ਕੁਛ ਪੈਸੇ ਤੂੰ ਕਰ ਦੇ ਤੇ ਕੁਛ ਨਾ ਕੁਛ ਮੈਂ ਤੇਰੇ ਮਾਮੇ ਤੋਂ ਲੈ ਲੂੰਗੀ, ਪਲਾਟ ਤਾਂ ਕੋਈ ਨਾ ਮੈਂ ਛੁਡਾ ਹੀ ਲਊਂਗੀ।
ਹੂੰ। ਪਲਾਟ ਤਾਂ ਛੁਡਾ ਲੂੰਗੀ, ਹਾਂ, ਭੂਆ ਕਰ ਦੂਗੀ ਹੱਲ ਕੋਈ ਪੈਸਿਆਂ ਦਾ। ਭੂਆ ਕਹਿੰਦੀ ਤਾਂ ਸੀਗੀ ਉਦੋਂ।
ਹਾਂ, ਪੁੱਛੂੰਗੀ ਤਾਂ ਸਹੀ। ਹਾਂ, ਉਦੋਂ ਕਹਿੰਦੀ ਸੀ, ਹੁਣ ਪੁੱਛ ਲੂੰਗੀ।
ਹਾਂ, ਪੁੱਛ ਲਿਓ ਤੇ ਤੁਸੀਂ ਗੱਲ ਕਰ ਲਿਓ ਭੂਆ ਨਾਲ ਫੋਨ ਤੇ।
ਹਾਂ ਠੀਕ ਹੈ, ਉਹਨੂੰ ਬੁਲਾਉਂਗੀ, ਤੇਰੀ ਭੂਆ ਨੂੰ ਮੈਂ ਬੁਲਾ ਲੈਣੀ ਹੈ।
ਅੱਛਾ, ਬੁਲਾ ਲਿਓ ਫਿਰ ਤਾਂ।
ਹਾਂ, ਵੀ ਭਾਈ ਲੈਣ ਆਉਂਦੇ ਆ, ਉਹਦੇ ਸਾਹਮਣੇ ਹੀ ਪੈਸੇ ਫੜਾਵਾਂਗੇ ਤੇਰੀ ਭੂਆ ਦੇ।
ਜੇ ਆਉਣਾ ਹੋਇਆ ਭੂਆ ਆ ਜੂਗੀ, ਨਹੀਂ ਫਿਰ ਗੱਲ ਕਰ ਲਿਓ ਫੋਨ ਤੇ।
ਚੱਲ ਮੈਂ ਫੋਨ ਤੇ ਗੱਲ ਕਰਕੇ ਦੇਖਦੀ ਹਾਂ ਕੀ ਕਹਿੰਦੀ ਹੈ।
ਹਾਂ, ਤੇ ਬਾਕੀ ਮੈਂ ਕਹਿੰਦੀ ਸੀਗੀ ਵੀ ਵੀਰੇ ਹੋਰੀ ਕਿੱਥੇ ਦਿਖ ਹੀ ਨਹੀਂ ਜਾਂਦੇ।
ਹਾਂ। ਉਹ ਦਵਾਈ ਲੈਣ ਗਈ ਹੈ ਪੁੱਤ, ਮਨਿੰਦਰ ਢਿੱਲੀ ਹੋ ਰਹੀ ਹੈ।
ਅੱਛਾ, ਕੀ ਹੋ ਗਿਆ ਭਾਬੀ ਨੂੰ?
ਹਾਂ, ਉਹਨੂੰ ਖੰਘ ਜ਼ੁਕਾਮ ਜਿਹਾ ਲੱਗਿਆ ਪਿਆ ਬਾਹਲਾ।
ਅੱਛਾ ਅੱਛਾ।
ਹਾਂ, ਬੁਖਾਰ ਜਿਹਾ ਹੋ ਗਿਆ ਸੀ, ਮੈਂ ਕਿਹਾ ਚੱਲ ਦਵਾਈ ਲੈ ਆਓ।
ਠੀਕ ਹੈ। ਤੇ ਬਾਕੀ ਮੈਂ ਨਾ ਫੋਨ ਕੱਟਤਾ ਸੀਗਾ, ਮੈਂ ਉਹਨੂੰ ਐਂ ਕਹਤਾ ਸਿੱਧਾ ਵੀ ਹੱਲ ਹੋ ਗਿਆ ਪੈਸਿਆਂ ਦਾ। ਮੁੜ ਕੇ ਦੁਬਾਰਾ ਫਿਰ ਲਾ ਉਹਦਾ ਕਕਣੇ ਦਾ ਫੋਨ ਆਇਆ, ਕਹਿੰਦਾ ਕਿੰਨੇ ਪੈਸਿਆਂ ਦਾ ਹੱਲ ਹੋਇਆ?
ਹਾਂ ਹਾਂ, ਠੀਕ ਹੈ। ਹਾਂ।
ਮੈਂ ਕਿਹਾ ਤਿੰਨ ਹੀ ਕਿਹਾ ਸੀਗਾ ਤੁਸੀਂ, ਤਿੰਨ ਦਾ ਹੀ ਕੀਤਾ ਮੈਂ ਕਿਹਾ ਅਸੀਂ ਤਾਂ।
ਹਾਂ ਹਾਂ ਹਾਂ, ਠੀਕ ਹੈ। ਹਾਂ।
ਤੇ ਕਹਿੰਦਾ ਚੱਲ ਠੀਕ ਹੈ, ਫਿਰ ਫੋਨ ਕੱਟਤਾ।
ਅੱਛਾ।
ਹਾਂ।
ਲੈ, ਕੋਈ ਗੱਲ ਨਹੀਂ, ਉਹੀ ਕੱਟਤਾ ਹੋਊਗਾ ਪੁੱਤ ਫੋਨ ਤਾਂ, ਕੋਈ ਗੱਲ ਨਹੀਂ। ਉਹਨੂੰ ਐਂ ਹੋਊਗਾ ਵੀ ਉੱਥੇ ਜਾਵਾਂਗੇ ਤਾਂ ਸਹੀ, ਚੱਲ ਜਾ ਕੇ ਗੱਲ ਕਰ ਲਾਂਗੇ। ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਆ, ਉਹ ਮੇਰੀ ਅਲਮਾਰੀ 'ਚ ਨਾ ਸੂਟ ਪਏ ਨੇ ਦੋ ਨਵੇਂ, ਤੇ ਉਹ ਲੈ ਜੀ ਚੰਗਾ।
ਹੂੰ। ਲੈ, ਸੂਟਾਂ ਨੂੰ ਕੀ ਹੈ ਮੰਮੀ, ਤੂੰ ਇੰਨਾ ਕੁਛ ਕਰੀ ਜਾਂਦੀ ਮੇਰੇ ਵਾਸਤੇ।
ਤੂੰ ਮੇਰੀ ਗੱਲ ਸੁਣ, ਇੱਕ ਤਾਂ ਤੇਰਾ ਕਰਦੀ, ਇੱਕ ਤੇਰੀ ਸੱਸ ਦਾ ਕਰ ਦੂੰਗੀ, ਠੀਕ ਹੈ?
ਹੂੰ।
ਐਂ ਕਹੂਗੀ ਅਗਲੀ ਵੀ ਗਈ ਸੀ ਪੇਕਿਆਂ ਦੇ, ਕੀ ਲੈ ਕੇ ਆਈ ਹੈ।
ਮੰਮੀ, ਪਹਿਲੇ ਇੰਨਾ ਕੁਛ ਕਰੀ ਜਾਂਦੇ ਹੋ, ਹੁਣ ਸੂਟਾਂ ਦੀ ਕਸ ਰਹਿ ਕੇ।
ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ ਸੂਟਾਂ ਨਾਲ, ਕੱਪੜੇ ਦਾ ਕੀ ਹੈ, ਧੋ ਪਾਇਆ ਤੇ ਗਿਆ। ਹਾਂ।
ਚੱਲ ਚੰਗਾ, ਕੋਈ ਨਾ, ਮੈਂ ਲੈ ਜਾਊਂਗੀ, ਪਾ ਲੂੰਗੀ ਬੈਗ 'ਚ।
ਤੇ ਬੈਗ 'ਚ ਪਾ ਲਈ ਤੇ ਦੋ ਕੁੜਤੇ ਪਜਾਮੇ ਉਹ ਕੱਢ ਲਈ।
ਹੂੰ। ਚੰਗਾ, ਬਾਪੂ ਤੇ ਗੁਲਵੀ ਉਹਦਾ।
ਹਾਂ, ਜਾਂ ਐਂ ਕਰੀ, ਖੇਸ ਲੈ ਲਈ ਇੱਕ, ਸਹੁਰੇ ਦਾ ਤੇਰੇ ਦਾ ਖੇਸ ਲਾ ਦੂੰਗੀ ਤੇ ਕੁਲਦੀਪ ਦਾ ਕੁੜਤਾ ਪਜਾਮਾ ਲੈ ਜਾ।
ਹਾਂ। ਚੱਲ ਚੰਗਾ ਮੰਮੀ, ਫਿਰ ਮੈਂ ਪਾ ਹੀ ਲੈਣੀ ਹੁਣੇ ਬੈਗ 'ਚ ਕੱਪੜੇ, ਫਿਰ ਮੁੜ ਕੇ ਕਾਹਲੀ ਕਰਨ ਲੱਗ ਜਾਣਾ।
ਤੂੰ ਪਾ ਲਾ ਬੈਗ 'ਚ ਜਾ ਕੇ, ਜਾ। ਹਾਂ ਤੇ ਹੋਰ।
ਚੱਲ ਵਧੀਆ ਹੋਇਆ ਮੇਰੀ ਧੀ ਆਪਦੇ ਘਰੇ ਵਗ ਜੂਗੀ। ਕਰੀਏ ਕੀ, ਕਹਿੰਦੇ ਹੁੰਦੇ ਧੀਆਂ ਪਿੱਛੇ ਸੌ ਸੌ ਪਾਪੜ ਵੇਲਣੇ ਪੈਂਦੇ ਆ। ਚੱਲ ਕੋਈ ਨਾ, ਪਲਾਟ ਦਾ ਕੀ ਹੈ, ਹੈਂ 2 ਮਹੀਨੇ 4 ਮਹੀਨੇ ਠਹਿਰ ਕੇ ਛੁੱਟ ਜੂਗਾ, ਵਿਆਜ ਹੀ ਹੈ, ਵਿਆਜ ਦੇ ਦਾਂਗੇ, ਹੋਰ ਕੀ ਹੈ ਫਿਰ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਬਠਿੰਡੇ ਦਿਖਾ ਲਓ, ਬਠਿੰਡੇ ਦਿਖਾ ਲਓ, ਫਿਰ ਤੁਸੀਂ ਬਠਿੰਡੇ ਵੀ ਨਹੀਂ ਦਿਖਾਇਆ ਉਹਨੂੰ ਹੈ।
ਮੈਂ ਤਾਂ ਬਥੇਰਾ ਕਿਹਾ ਸੀ, ਮੇਰੇ ਕਿਹੜਾ ਸੁਣਦੇ ਐ, ਆਪਦੀ ਮਰਜ਼ੀ ਕਰਦੇ ਆ, ਤੈਨੂੰ ਦੱਸ ਪਤਾ ਤਾਂ ਹੈਗਾ ਉਹਨਾਂ ਦਾ।
ਹਾਂ, ਤੇਰੀ ਭਰਜਾਈ ਨਹੀਂ ਪੈਰ ਲੱਗਣ ਦਿੰਦੀ ਕਿਸੇ ਦੇ, ਉਹ ਤਾਂ ਕੋਈ ਗੱਲ ਨਹੀਂ ਹੈਗੀ।
ਉਹੀ ਤਾਂ ਗੱਲ ਐ ਫਿਰ, ਜਦੋਂ ਮੂਹਰੇ ਉਹ ਹੋ ਜਾਂਦੀ ਐ, ਕੀ ਕਹਿ ਸਕਦੀ ਐ ਮੈਂ, ਤੈਨੂੰ ਪਤਾ ਹੀ ਐ ਫਿਰ।
ਉਹ ਕਿਹਾ ਤਾਂ ਜਾਂਦਾ ਹੀ ਹੈ ਫਿਰ, ਹੁਣ ਗੱਲ ਤਾਂ ਫਿਰ ਕਰਨੀ ਹੁੰਦੀ ਹੈ ਵੀ ਐਂ ਘਰ ਦੇ ਵਿੱਚ ਤਾਂ ਬੰਦਾ 100 ਗੱਲਾਂ ਕਹਿ ਹੀ ਦਿੰਦਾ ਹੁੰਦਾ ਹੈ।
ਤੈਨੂੰ ਕਿਹਾ ਸੀ ਤੂੰ ਵਗ ਚੱਲ ਨਾਲ, ਕੋਈ ਸੌ ਗੱਲ ਹੋ ਜਾਂਦੀ ਐ।
ਉਹ ਫਿਰ ਘਰੇ ਵੀ ਤਾਂ ਕੋਈ ਚਾਹੀਦਾ ਹੁੰਦਾਗਾ ਕਿ ਜਿੰਦੇ ਲੈ ਜਾਈਏ ਇੱਥੇ ਭਲਾ ਦੀ, ਸਿਆਣੀ ਬਹਿਣੀ ਆ ਤੂੰ।
ਉਹੀ ਤਾਂ ਗੱਲ, ਚੱਲ ਕੋਈ ਨੀ।
ਹੁਣ ਉਹਨਾਂ ਨੂੰ ਕਹਿ ਦੀ ਜੇ ਗੱਲ ਮੰਨਣ ਤਾਂ ਬਠਿੰਡੇ ਲੈ ਆਵਾਂਗੇ ਆਪਾਂ, ਦਵਾਈ ਦਵਾ ਲਿਆਵਾਂਗੇ।
ਕਿਹਨੂੰ?
ਦਵਾ ਲਿਆਂ ਤੇ ਮਾਮੇ ਦੀ ਗੱਲ ਹੋ ਰਹੀ ਹੈ ਇੱਧਰ ਬਈ।
ਅੱਛਾ।
ਮੈਂ ਕਿਹਾ ਬਠਿੰਡੇ ਦਵਾਈ ਦਵਾ ਲਿਆਂਦੇ, ਬਠਿੰਡੇ ਕਿਹਾ ਸੀ ਇਹਨਾਂ ਨੂੰ ਮੈਂ, ਤੇ ਉੱਥੇ ਇਹ ਪਿੰਡ ਤੁਰੇ ਫਿਰਦੇ ਆ ਬੰਨਣ ਵਾਲਿਆਂ ਦੇ ਵਿੱਚ ਕਿ ਵੀ ਬਾਂਹ ਦਾ ਕੰਮ ਹੈਗਾ ਤੇ ਉਹ ਕਰ ਲਾਂਗੇ।
ਹੋਰ
ਉਹ ਮੈਂ ਕਿਹਾ ਉਹ ਕਿਹੜੇ ਡਾਕਟਰ ਹੁੰਦੇ ਆ?
ਉਹ ਤਾਂ ਐਵੇਂ ਕੇਰਾ ਬੰਨ ਕੇ ਹੱਡ ਵਿੰਗਾ ਕਰਕੇ ਖਿਲਾਰ ਦੇਣਗੇ ਉਹ ਚੱਕੀ ਜਾਂਦੇ।
ਤੈਨੂੰ ਪਤਾ ਜਦੋਂ ਸੁਣਦੇ ਨੀ ਫਿਰ ਪੁੱਤ, ਜਦੋਂ ਮੂਹਰੇ ਹੋ ਜਾਂਦੀਆਂ ਜਦੋਂ।
ਨਾ ਆਪਾਂ ਕੀ ਲੈਣਾ ਉਹ। ਮੈਂ ਤੈਨੂੰ ਇੱਕ ਖੁਸ਼ਖਬਰੀ ਦੱਸਦਾ, ਹਰਪ੍ਰੀਤ ਦਾ ਫੋਨ ਆਇਆ ਸੀ ਮੈਨੂੰ, ਉਹ ਕਹਿੰਦੀ ਹੱਲ ਹੋ ਗਿਆ ਰੁਪਈਆਂ ਦਾ, ਆ ਜਾਓ ਕਹਿੰਦੀ।
ਹਾਂ ਅੱਛਾ, ਕੀ ਆਂਦੇ ਹੈ?
ਹਾਂ
ਅੱਛਾ ਲੈ
ਪੈਸੇ ਨਾਲ ਹੋ ਗਿਆ?
ਹਾਂ
ਲੈ ਮੰਨ ਗਏ ਨਾ, ਮੈਂ ਤੈਨੂੰ ਕੀ ਕਿਹਾ ਸੀ
ਲੈ
ਹੂੰ
ਵੀ ਤੂੰ ਬੈਠਾ ਰਹਿ, ਜਦੋਂ ਧੀ ਉਹਨਾਂ ਦੀ ਬੂਹੇ ਤੇ ਬੈਠੀ ਆਪੇ ਮੰਨਣਗੇ।
ਚੰਗਾ।
ਉਹ ਮੈਂ ਹਾਈ ਗੱਲਾਂ ਤੈਨੂੰ ਸਮਝਾਈਆਂ ਸੀ, ਤੈਨੂੰ ਨਹੀਂ ਪਤਾ, ਤੂੰ ਤਾਂ ਉੱਥੇ ਲੱਗੀ ਸੀ, ਮਗਰੋਂ ਇੱਥੇ ਆ ਗਈਆਂ ਸੀ ਦੋਹੇ ਜਣੀਆਂ ਉਹ।
ਹਾਂ ਅੱਛਾ, ਆਹ ਦੱਸ ਕੇ ਹਟਿਆ ਮੈਨੂੰ।
ਹਾਂ, ਮੈਂ ਸਾਰੀ ਗੱਲ ਕਰ ਲਈ, ਮੈਂ ਕਿਹਾ ਵੀ ਮੇਰੀ ਗੱਲ ਸੁਣ ਲਓ, ਕੁੜੀ ਵਸਾਉਣੀ ਆ ਤਾਂ ਹੱਲ ਕਰਨਾ ਪਊ, ਨਹੀਂ ਤੁਹਾਡੀ ਮਰਜ਼ੀ ਹੈ।
ਹਾਂ ਹਾਂ ਹਾਂ
ਠੀਕ ਹੈ ਨਾ? ਫਿਰ ਕੀ ਆਂਦੀ ਹਰਪ੍ਰੀਤ?
ਬਸ ਕਹਿੰਦੀ ਪੈਸਿਆਂ ਦਾ ਹੱਲ ਹੋ ਗਿਆ
ਹਾਂ
ਅੱਛਾ
ਤੇ ਕਹਿੰਦੀ ਆ ਜਾਓ, ਕਹਿੰਦੀ ਲੈਣ ਫਿਰ ਤੁਸੀਂ ਘਰੇ ਗੱਲ ਕਰ ਲਓ। ਮੈਂ ਕਿਹਾ ਫਿਰ ਤਾਂ ਲੋੜ ਹੀ ਨਹੀਂ ਪੁੱਛਣ ਦੀ, ਆਊਂਗਾ ਹੀ ਮੈਂ।
ਫੇਰ ਹਾਂ ਤੂੰ ਜਾ, ਬਸ ਤਿਆਰ ਹੋ ਜਾ।
ਹਾਂ
ਤਿਆਰ ਹੀ ਆ, ਸ਼ਰਟ ਸ਼ੁਰਟ ਬਦਲ ਲੈਣਾ ਮਾੜੀ ਮੋਟੀ।
ਹਾਂ, ਸ਼ਰਟ ਸ਼ੂਟ ਬਦਲਣੇ ਬਦਲਣਾ ਨਹੀਂ ਤਾਂ ਇਹੀ ਵਗ ਜਾ, ਕੀ ਆਇਆ ਹੁੰਦਾ, ਕੁਝ ਨਹੀਂ ਹੁੰਦਾਗਾ। ਹੁਣ ਤਾਂ ਹਾਂ, ਹੁਣ ਤਾਂ ਹੈਗਾ ਉਹਨਾਂ ਦੇ ਪੈਸੇ ਦੇਣ ਦਾ ਮੂਡ, ਬਾਅਦ ਚ ਬਦਲਣਾ ਨਾ ਜਾਵੇ।
ਆਹੋ, ਬਥੇਰੇ ਸੋਹਣੇ ਪਾਏ ਆ ਕੱਪੜੇ, ਬਦਲ ਨਾ ਜਾਣਾ। ਆਹੋ
ਅੱਛਾ ਉਹ ਐਂ ਕਹਿੰਦੀ ਸੀ, ਉਹ ਕਹਿੰਦੀ ਵੀ ਮੇਰੇ ਵੀਰੇ ਨੂੰ ਤੇ ਭਾਬੀ ਨੂੰ ਨਾ ਦੱਸਿਓ ਇਹ ਗੱਲ।
ਹਾਂ
ਮੈਂ ਕਿਹਾ ਅਸੀਂ ਕਮਲੇ ਹੋਏ ਆ।
ਲੈ ਸਾਨੂੰ ਕੀ ਲੋੜ ਪਈ ਐ ਮੈਂ ਢੋਲ ਵਜਾਉਣ ਦੀ ਹੈ?
ਹਾਂ ਹਾਂ ਤੁਸੀਂ ਪੈਸੇ ਹਾਂ
ਸਾਡਾ ਮਸਲਾ ਹੱਲ ਹੋ ਗਿਆ, ਹੋਰ ਸਾਨੂੰ ਕੀ ਚਾਹੀਦਾ? ਹੂੰ
ਨਹੀਂ ਬੇਬੇ, ਹੁਣ ਤਾਂ ਕਾਲਜੇ ਪੈ ਗਈ ਹੁਣ ਠੰਡ ਤੇਰੇ।
ਤੇ ਮੇਰੀ ਲੈ ਦੇਖ ਲੈ ਨਾ, ਤੇਰੇ ਕਰਕੇ ਹੀ ਕਰਦੇ ਫਿਰਦੇ ਆ ਅਸੀਂ, ਕਿ ਨਾਲ ਹਿੱਕ ਤੇ ਧਰ ਕੇ ਲੈ ਜਾਣਾ।
ਹੋਰ ਚੱਲ ਕੋਈ ਨੀ।
ਆ ਮੇਰੀ ਗੱਲ ਸੁਣ ਦੇਖ, ਮੈਂ ਤਾਂ ਸਿੱਧੀ ਗੱਲ ਕਹਿਣਾ ਬਈ ਨੱਜ ਕੇ ਘਰੇ ਖੜੀ ਹੈ ਬਹੁਤ ਸੋਹਣੀ ਮੱਝ, ਦੂਜੇ ਸੂਏ ਆ, ਠੀਕ ਹੈ ਨਾ?
ਅੱਛਾ
ਮੈਂ ਤਾਂ ਹੁਣੀ ਜਾ ਕੇ ਗੱਲ ਕਰ ਲੈਣਾ ਉਹਨਾਂ ਦੇ ਨਾਲ, ਠੀਕ ਹੈ ਨਾ?
ਹੂੰ
ਮੈਂ ਤਾਂ ਉਹਨੂੰ ਕਹਿ ਦਿੰਦਾ ਵੀ ਭਾਈ ਤੇਰੇ ਆਥਣ ਤੱਕ ਜਾਂ ਤੜਕੇ ਤੱਕ ਤੈਨੂੰ ਪੈਸੇ ਦੇ ਦਾਂਗੇ ਤੇ ਮੱਝ ਮੇਰੇ ਘਰੇ ਬੰਨਿਆ, ਠੀਕ ਹੈ ਨਾ?
ਯਾਰ ਮੈਂ ਐਂ ਪੁੱਛਣਾ ਭੁੱਲ ਗਿਆ ਬਾਪੂ ਵੀ ਕਿੰਨੇ ਕੁ ਰੁਪਈਆਂ ਦਾ ਹੱਲ ਕਰਿਆ ਉਹਨਾਂ ਨੇ, ਪੁੱਛਾਂ ਦੇ ਬਾਰੇ।
ਲੈ
ਤੇ ਪੁੱਛਣਾ ਤਾਂ ਫਿਰ ਉਹੀ ਗੱਲ ਹੈ, ਦਿਮਾਗ 'ਚ ਫਰਕ ਤੇਰੇ,
ਕੱਚੀਆਂ ਗੱਲਾਂ ਇਹਨਾਂ ਦੀਆਂ।
ਗੱਲ ਉਸੇ ਟਾਈਮ ਹੀ ਕਰ ਲਈਦੀ ਹੁੰਦੀ ਹੈ ਪੂਰੀ।
ਇੱਕ ਆ ਬੁੜੀ ਪਤਾ ਨਹੀਂ ਬੰਦਾ ਕੀ ਇਹ ਬੋਲਣ ਲੱਗ ਗਿਆ।
ਲੈ ਇਹ ਤਾਂ ਚੰਗੀ ਗੱਲ ਹੀ ਕਹਿੰਦੇ ਆ।
ਆਹੋ
ਉਹੀ ਗੱਲ, ਪਹਿਲਾਂ ਜੇ ਗੱਲ ਪੂਰੀ ਕੀਤੀ ਹੁੰਦੀ ਤਾਂ ਹੁਣ ਲੋੜ ਹੀ ਨਹੀਂ ਸੀ ਤੈਨੂੰ ਆਹ ਗੱਲ ਕਰਨ ਦੀ।
ਇਹਦੀਆਂ
ਕਿਤੇ ਆਏ ਹੋਵੇ ਉੱਥੇ 50,000 ਉਹ ਕਰੀ ਬੈਠੇ ਹੋ ਨਾ।
ਉਹੀ ਨਾ 50,000 ਫੜ ਕੇ ਮੂਹਰੇ ਤੁਰਿਆ ਏ।
ਕਿੰਨਾ ਕੁ ਚੁੱਕਣਾ ਆਪਾਂ?
ਉਹ ਜਿੰਨਾ ਵੀ ਕਹਿੰਦੇ ਆ 2-3 ਲੱਖ, 5 2 ਤੋਂ ਵੱਧ ਵੱਧ ਜਿੰਨਾ ਮਰਜ਼ੀ ਆਵੇ।
ਆਹੋ।
ਉਹ ਹਰਪ੍ਰੀਤ, ਸੱਚ ਇੱਕ ਗੱਲ ਮੈਂ ਪੁੱਛਣੀ ਭੁੱਲ ਗਿਆ ਤੁਹਾਨੂੰ।
ਹਾਂਜੀ।
ਕਿੰਨੇ ਰੁਪਈਆਂ ਦਾ ਹੱਲ ਹੋਇਆਗਾ?
ਤਿੰਨ ਦਾ ਜੀ, 3 ਲੱਖ।
3 ਲੱਖ ਦਾ। ਬਸ ਠੀਕ ਆ ਫਿਰ, ਤਿਆਰ ਹੋ ਜਾ ਬਸ ਤੂੰ, ਆ ਗਿਆ ਮੈਂ ਤਾਂ।
ਲੈ।
ਹਾਂਜੀ ਹਾਂਜੀ, ਮੈਂ ਤਿਆਰ ਹੀ ਹਾਂ। ਬਾਪੂ ਨੇ ਤਿੰਨ ਹੀ ਕਿਹਾ ਸੀਗਾ, ਫਿਰ ਉਹਨੇ ਪੈਸੇ ਲਈ ਹੱਲ ਕੀਤਾ ਹੈ।
ਚੰਗਾ ਚੰਗਾ।
ਲੈ।
ਠੀਕ।
ਬਾਪੂ ਵੱਧ ਕਹਿ ਜਾਂਦਾ ਉਹ ਤਾਂ।
ਓਹੋ ਯਾਰ, ਮੈਂ ਪਤਾ ਨਹੀਂ ਦਿਮਾਗ ਨੂੰ ਕੀ। ਹੁਣ ਮੇਰੀ ਗੱਲ ਸੁਣ, ਤੂੰ ਐਂ ਕਹੀ ਜੇ ਗੱਲਬਾਤ ਹੋਈ ਵੀ ਸਾਨੂੰ ਲੋੜ ਤਾਂ 5 ਦੀ ਸੀ।
ਹਾਂ, ਇਹ
ਹੁਣ ਐਂ ਕਿਹੜਾ ਕਹਿ ਨਾ ਵਿੱਚ ਦੀ।
ਹਾਂ, ਕਹੇ 5 ਦੀ ਸੀ, ਮੈਂ ਬਾਪੂ ਨੂੰ ਆਪੇ ਮਨਾ ਲਊਂਗਾ, ਤੂੰ ਐਂ ਗੱਲ ਕਰੇਂ ਕਿਰਾ।
ਨਾ ਉਦੋਂ ਸੁੱਤਾ ਸੀ ਤੂੰ, ਉਦੋਂ ਨਾ ਪੰਜ ਕਹਿ ਹੈਗਾ ਤੇ
ਬਸ ਠੀਕ।
ਉਹ ਨਹੀਂ ਦਿਮਾਗ ਹੈਗਾ ਸੀ ਕੰਮ ਕਰਦਾ ਉਦੋਂ, ਜੇ ਤੂੰ ਹੁੰਦੀ
ਇੱਥੋਂ। ਆਹ
ਨਾ ਕਿਹੜਾ ਤਿੰਨ ਤਾਂ ਲੈ
ਤਾਂ ਗੱਲ ਕਹਿ ਦਿੰਦੀ।
ਕਰਦਾ ਨੀ ਤੇ ਦਿਮਾਗ ਕੰਮ।
ਲੋ।
ਹਾਂ,
ਪੁੰਨ ਦੀ ਗਾਂ ਦੇ ਸਿੰਗ ਕਿਹਨੇ ਦੇਖਿਆ?
ਹੋਰ ਕੀ ਹੈ, ਮੇਰੇ ਦੋ ਮੈਸਾਂ ਆ ਜਾਣਗੀਆਂ।
ਆਹੋ, ਚੱਲ ਤਿੰਨ ਤਾਂ ਫੜ ਕੇ ਲਿਆ।
ਜਮਾ ਟੌਪ ਦੀਆਂ ਆ ਜਾਣੀਆਂ ਆਪੂ।
ਹਾਂ ਬਸ ਠੀਕ ਹੈ, ਦੋ ਮੈਸਾਂ ਲਿਆ ਕੇ ਨਾ ਨਾਲੇ ਵਧੀਆ ਤਾਂ ਵੀ ਘੱਟੋ ਘੱਟ ਨਾਵਲਾ 50-60,000 ਰੁਪਏ ਬਚ ਜੂਗਾ।
ਬਸ ਜੂਗਾ।
ਆਹੋ
ਤੂੰ ਹੁਣ ਬਾਹਲੀ ਦੇਰ ਨਾ ਕਰ, ਮੈਂ ਤੈਨੂੰ ਦੱਸਾਂ ਗੱਲ।
ਚੱਲ ਮੈਂ ਤਿਆਰ ਹੁੰਦਾ ਫਿਰ ਮਾੜਾ
ਆਹੋ,
ਬਸ ਤਿਆਰ ਹੋਣ ਤੇ ਮਹਿੰਦੀ ਲਾਉਣੀ ਹੈ ਕਿ ਤੂੰ ਜਾ ਛੇਤੀ ਜਾ, ਜਾ ਕੇ ਲੈ ਆ। ਉਹ ਪੈਸੇ ਇੱਥੇ ਪਏ ਆ ਮੇਰੇ ਬਟੂਏ ਚੋਂ ਕੱਢ ਲਈ। ਆ ਮੇਰੀ ਗੱਲ ਸੁਣ, ਮੈਂ ਨਾਜਰ ਕੇ ਘਰੇ ਜਾ ਹੀ ਨਾ ਆਵਾਂ ਕਿ ਪੈਸੇ ਆਇਆ ਤੋਂ ਗੱਲ ਕਰਾਂ?
ਜਾ
ਹੁਣ ਮੈਨੂੰ ਤਾਂ ਟੇਕ ਨਹੀਂ ਆਉਂਦੀ ਉਹਨਾਂ ਟਾਈਮ।
ਜਾਈ ਤੂੰ।
ਹਾਂ ਹਾਂ,
ਮੇਰੀ ਗੱਲ ਸੁਣ, ਇਹ ਊਂ ਨੀ ਇਹਨੂੰ ਗੱਲ ਕਰਨ ਦਾ ਢੰਗ, ਇਹਨੂੰ ਤੋਰੇਂਗਾ ਇਕੱਲੇ ਨੂੰ ਕਿਤੇ ਉਹ ਗੱਲ ਪਾ ਕੇ ਆਊਗਾ ਕਿ ਨਾ ਪੂਰੀ ਕੋਈ।
ਗੱਲ ਵੀ ਸਹੀ ਹੈ ਨਾ, ਪੈਸੇ ਵੀ 3 ਲੱਖ ਰੁਪਈਆ ਤੇ ਕਿਤੇ ਊਂ ਨਾ ਡੇਗ ਡੂਗ ਆਉਣ ਦੋਨੇ ਜਵਾਕ ਹਨਾ।
ਹਾਂ, 3 ਲੱਖ। ਤੈਨੂੰ ਤਾਂ ਕਹੀ ਤੇ ਜਾਨੀ ਆ ਵੀ ਇੱਕੋ ਜਿਹੇ ਹੈਗੇ ਨੇ ਇਹ, ਆਪਣੇ ਵਾਲੇ ਨੂੰ ਤਾਂ ਜਮੇ ਨਹੀਂ ਉਹ, ਹਜੇ ਉਹ ਤਾਂ ਮਾੜੀ ਮੋਟੀ ਹੈਗੀ ਆ ਹੁਸ਼ਿਆਰ।
ਮੈਂ ਇਹਨਾਂ ਨਾਲ ਵਗ ਜਾ ਫਿਰ।
ਮੈਂ ਹੀ ਕਹਿੰਦੀ ਸੀ ਵੀ ਤੂੰ ਸਿਆਣਾ, ਤੂੰ ਵਗ ਜਾ ਨਾਲ।
ਹਾਂ, ਓਏ ਕੁਲਦੀਪ, ਉਰੇ ਆ ਇੱਧਰ। ਬਸ ਠੀਕ ਹੈ, ਮੈਂ ਤਾਂ ਤਿਆਰ ਹੋਇਆ ਹੋਇਆ ਹੀ ਆ।
ਆਹੋ।
ਹਾਂ, ਉਹ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਚੱਲਦਾ।
ਹੋ ਗਿਆ ਹੁਣ। ਕਿਵੇਂ? ਤੂੰ ਕੀ ਕਰਨ ਉੱਥੇ?
ਆ ਮੈਨੂੰ ਲੱਗਦਾ ਫੇਰ ਹਰਪ੍ਰੀਤ ਦਾ ਫੋਨ ਆ ਗਿਆ ਹੋਊ।
ਨਹੀਂ ਨਹੀਂ, ਉਹ ਕੰਪਨੀ ਜਾਣਾ ਦਾ ਹੀ ਜਾਂਦਾ।
ਹਾਂ, ਅੱਛਾ, ਮੈਂ ਤੇਰੇ ਨਾਲ ਚੱਲਦਾ।
ਹੋਰ ਪੁੱਤ, ਤੇ ਪਿਓ ਨੂੰ ਲੈ ਜਾ।
ਪਤਾ ਰਕਮ ਦੀ, ਹਾਂ ਰਕਮ ਦਾ ਕੰਮ ਹੈ, ਮੁੜ ਕੇ ਰਾਹ ਦੇ ਵਿੱਚ ਆਉਂਦੇ ਜਾਂਦੇ ਕੋਈ ਬਥੇਰੀਆਂ ਲੁੱਟਾਂ ਖੋਹਾਂ ਹੋਈ ਜਾਂਦੀਆਂ।
ਹਾਂ, ਹੋਰ
ਦੋਨੇ ਜਵਾਕ ਹੋ ਤੁਸੀਂ ਹੈ।
ਉਹੀ ਤਾਂ ਗੱਲ ਹੈ, ਇੱਕੋ ਜਿਹੇ ਹੈ।
ਬਸ ਚੱਲ, ਤੂੰ ਤਾਂ ਤਿਆਰ ਹੀ ਹੈ।
ਮੈਂ ਤਿਆਰ ਹੀ ਆ, ਫਿਰ ਆਪਾਂ ਚੱਲਦੇ ਹਾਂ ਹੁਣ, ਠੀਕ ਹੈ।
ਹਾਂ,
ਤੇ ਮੇਰੀ ਗੱਲ ਸੁਣ, ਸਾਡੇ ਆਉਣ ਤੱਕ, ਠੀਕ ਹੈ, ਨੌਰੇ ਨੂੰ ਚੰਗੀ ਤਰ੍ਹਾਂ ਸੰਭਾਲ। ਮੈਂ ਆਥਣੇ ਅੱਜ ਨਾਜਰ ਕੇ ਮੈਂ ਇਸ ਲਿਆ ਕੇ ਕਿੱਲੇ ਤੇ ਬੰਨ ਦੇਣੀ ਆ, ਮੈਂ ਦੱਸਾਂ।
ਵਾਹ, 5000 ਵੱਧ ਸਹੀ, ਪਰ
ਠੀਕ ਹੈ ਠੀਕ ਹੈ, ਮੈਂ ਆਪੇ ਦੇਖ ਲਊ।
ਹਾਂ, ਛੱਡਣੀ ਨਹੀਂ ਉਹ ਬਸ।
ਛੱਡਣੀ ਨਹੀਂ ਉਹ ਰਵੇ ਦੀ
ਵੇਰਵਾ ਪਾ ਆਇਓ ਭਾਈ, ਸਾਨੂੰ ਪੰਜ ਦੀ ਲੋੜ ਸੀਗੀ।
ਚੰਗਾ,
ਉਹ ਐਂ ਤਾਂ ਕਹਿ ਕੇ ਆਵਾਂਗੇ। ਚੱਲ ਹੋ ਜਾ ਖੜਾ ਮੁੰਡਿਆ, ਪੈਸਿਆਂ ਦਾ ਕੰਮ ਹੈ, ਛੇਤੀ ਛੇਤੀ ਜਾ ਕੇ ਲੈ ਆਈਏ, ਠੀਕ ਹੈ।
ਆਹੋ,
ਬਾਹਰ ਜਾ ਜਾ।
ਹੁਣ ਆਹ ਇੱਧਰ ਕੀ ਕਰਨਾ ਹੈਗਾ, ਚੱਲ ਇੱਧਰ ਮੋਟਰਸਾਈਕਲ।
ਇਹਦਾ ਨੀ ਲੋਟ ਆਉਂਦਾ, ਇੱਥੇ ਹੀ ਫੋਰੀਆਂ ਪਾਉਂਦਾ ਫਿਰੂਗਾ ਵੀ ਤੂੰ ਵਗ ਜਾ ਯਾਰ ਕਿਤੇ।
ਓਹੋ, ਇਹ ਤਾਂ ਹੁਣ ਬਟੂਆ ਚੱਕਣ ਗਿਆ ਸੀਗਾ, ਛੇਤੀ ਚੱਕ ਲਿਆ, ਆ ਜਾ ਚੱਲ ਗਏ ਹੁਣ।
ਤੇ ਮੇਰੀ ਗੱਲ ਸੁਣ, ਧਿਆਨ ਨਾਲ ਆਪਦਾ ਪੈਸੇ ਗਿਣ ਕੇ ਤੇ ਆਪਦਾ ਦੇਖ ਕੇ ਲਿਆਇਓ, ਉਹ ਹੁਸ਼ਿਆਰ ਬਹੁਤ ਆ ਉਹਦੀ ਮਾਂ।
ਉਹ ਕੋਈ ਗੱਲ ਨੀ, ਮੈਥੋਂ ਹੁਸ਼ਿਆਰ ਨਹੀਂ ਹੋ ਸਕਦਾ। ਕਿੱਕਰ ਸਿੰਘ ਬੜਾ ਤਕੜਾ ਬੰਦਾ, ਮੈਂ ਤੈਨੂੰ ਦੱਸਾਂ ਗੱਲ।
ਹਾਂ।
ਐ ਕਰੀ, ਮੇਰੀ ਗੱਲ ਸੁਣ, ਕਿੱਕਰ ਸਿੰਘ ਖਾਸਾ ਵੱਡਾ ਬੰਦਾ ਹੈ, ਠੀਕ ਹੈ ਨਾ?
ਹਾਂ। ਆਹੋ, ਐ ਤਾਂ ਮੈਨੂੰ ਪਤਾ ਤੇਰਾ।
ਨਾਲੇ ਉਹਨੂੰ ਭੇਜ ਦੇ, ਮੈਂ ਜਾਣਾ, ਚੰਗਾ।
ਵੱਡਾ ਬੰਦਾ ਹੈਗਾ।
ਆ ਜਾ।
ਉਹ ਤਾਂ 5 ਲੱਖ ਕਹਿੰਦਾ, ਕਹਿੰਦਾ ਤਿੰਨ ਤੇ ਹੀ ਡਿੱਗ ਗਿਆ ਵੀ ਤੂੰ ਪੰਜ ਮੰਗ ਲੈ। ਦੱਸ, ਜਦੋਂ ਮੰਗਣ ਹੀ ਲੱਗਿਆ, ਕਿਹੜੇ ਇਹਨਾਂ ਦੇ ਕੰਮ ਨੇ। ਚੱਲ ਦੇ, ਚੱਲ।
ਲੈ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹਾਂ, ਬਹਿ ਜਾਓ। ਠੀਕ ਹੈ ਬਸ।
ਹੋਰ ਠੀਕ ਹੈ?
ਹਾਂ, ਠੀਕ ਹੀ ਹੈ ਬਸ, ਤੁਹਾਨੂੰ ਪਤਾ ਹੀ ਹੈ।
ਤੇ ਕਿਵੇਂ ਐਡੀ ਕਾਹਲ ਜਿਹੀ ਨਾਲ ਸੱਦ ਲਿਆ?
ਕਾਹਲ ਨਾਲ ਤਾਂ ਮੈਂ ਸੱਦਿਆ, ਮੈਂ ਕਿਹਾ ਅੱਜ ਹਰਪ੍ਰੀਤ ਨੂੰ ਲੈਣ ਆਉਣਗੇ।
ਅੱਛਾ।
ਹਾਂ।
ਹੋ ਗਈ ਗੱਲ ਫੋਨ ਤੇ?
ਫੋਨ ਤੇ ਤਾਂ ਹੋ ਗਈ ਗੱਲ।
ਫਿਰ ਹੁਣ ਕਿਵੇਂ ਮੰਨੇ?
ਹੁਣ ਫਿਰ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਮੈਂ।
ਤੂੰ ਕਿੱਥੋਂ ਕਰ ਲਿਆ ਪੈਸਿਆਂ ਦਾ ਇੰਤਜ਼ਾਮ?
ਬਸ ਕਰ ਲਿਆ ਭੈਣੇ, ਕੀ ਕਰਾਂ ਫਿਰ, ਹੁਣ ਕਰਨਾ ਹੀ ਸੀ ਇੰਤਜ਼ਾਮ ਤਾਂ ਮੈਂ ਤਾਂ।
ਚਲੋ ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਕਰਨਾ ਤਾਂ ਸੀਗਾ, ਪਰ ਫੇਰ ਵੀ ਕਿਤੋਂ ਨਾ ਕਿਤੋਂ ਤਾਂ ਕਰਿਆ ਹੀ ਹੋਊ।
ਕਰਿਆ ਕੀ ਹੈ, ਉਹ ਪਲਾਟ ਨਹੀਂ ਸੀ ਮੇਰੇ ਨਾਂ?
ਅੱਛਾ।
ਉਹ ਗਹਿਣੇ ਧਰਤਾ ਮੈਂ ਤਾਂ।
ਆਈਂ ਤੂੰ ਪਲਾਟ ਬਿਨਾਂ ਜਵਾਕਾਂ ਤੋਂ ਪੁੱਛੇ ਤੋਂ ਕਿਵੇਂ ਗਹਿਣੇ ਧਰਤਾ?
ਫਿਰ ਹੋਰ ਕੀ ਕਰਾਂ, ਜਵਾਕਾਂ ਨੇ ਤਾਂ ਕੋਈ ਮੈਨੂੰ ਨਿਆਂ ਨਹੀਂ ਦਿੱਤਾ, ਫਿਰ ਮੈਂ ਤਾਂ ਕੁਛ ਕਰਨਾ ਹੀ ਸੀ, ਧੀ ਨੂੰ ਤੋਰਨਾ ਸੀ ਘਰੇ।
ਆਈਂ ਤਾਂ ਨਹੀਂ ਸਿੱਟੀ ਜਾਏਂਗੀ ਤੂੰ, ਜਿਹੜਾ ਕੋਈ ਉਹ ਚੱਲ ਤੇਰੀ ਰੋਟੀ ਬਣੀ ਆ, ਉਹਦੇ ਸਿਰ ਤੇ ਹੀ ਤੈਨੂੰ ਰੋਟੀ ਮਿਲੂਗੀ। ਚੱਲ ਜੇ ਤੇਰੇ ਨਾਂ ਸੀਗਾ, ਫਿਰ ਮਾੜਾ ਮੋਟਾ ਪੁੱਛ ਦੱਸ ਤਾਂ ਕਰ ਲੈਂਦੀ, ਮੈਨੂੰ ਤਾਂ ਪੁੱਛ ਲੈਂਦੀ ਵੀ ਮੈਂ ਪਲਾਟ ਗਹਿਣੇ ਕਰਦੀ ਆ।
ਭੈਣੇ ਬਸ ਤੈਨੂੰ ਕੀ ਪੁੱਛਦੀ, ਬਸ ਕੁੜੀ ਵੀ ਬਿਲ ਬਿਲ ਕਰੀ ਜਾਂਦੀ ਸੀ, ਉਹਨਾਂ ਦੇ ਫੋਨ ਆਉਂਦੇ ਸੀ ਵੀ ਜੇ ਰੁਪਈਏ ਤਿਆਰ ਹੋ ਗਏ ਫੇਰ ਲੈਣ ਆਵਾਂਗੇ, ਨਹੀਂ ਅਸੀਂ ਤਾਂ ਆਉਂਦੇ ਨਹੀਂ।
ਫਿਰ ਉਹਨਾਂ ਦਾ ਤਾਂ ਹੀ ਨਹੀਂ ਪਤਾ, ਅੱਜ ਪੈਸੇ ਦੇ ਤੇ ਸਵੇਰੇ ਫੇਰ ਕਹਿ ਦੇਣਾ ਸਾਨੂੰ ਹੋਰ ਚਾਹੀਦੇ ਆ।
ਨਾ ਭੈਣੇ, ਤੇਰੇ ਸਾਹਮਣੇ ਕਿਹਾ ਸੀ ਵੀ ਦੋ ਮੱਝਾਂ ਦਾ, ਉਹਨੇ ਹੋਰ ਕੀ ਮੰਗਣਗੇ ਉਹ?
ਕੋਈ ਪਤਾ ਨਹੀਂ।
ਹਰਪ੍ਰੀਤ, ਕੁੜੇ ਹਰਪ੍ਰੀਤ, ਪਾਣੀ ਲਿਆ ਕੇ ਦੇ, ਤੇਰੀ ਭੂਆ ਆਈ ਐ। ਨਾ ਮੇਰੀ ਗੱਲ ਸੁਣ, ਹੁਣ 3 ਲੱਖ ਕਰ ਲਿਆ ਮੈਂ, ਹੁਣ ਏਦੂੰ ਵੱਧ ਕੀ ਮੰਗਣਗੇ ਉਹ?
ਸੁਖਪਾਲ, ਜਦੋਂ ਲਾਲਚ ਪੈ ਜੇ ਨਾ, ਲਾਲਚ ਬੁਰੀ ਬਲਾ ਹੁੰਦਾ, ਐ ਨਹੀਂ ਪਤਾ ਉਹਨਾਂ ਦਾ ਦੁਬਾਰੇ ਫੇਰ ਕਹਿ ਦੇਣ, ਅੱਜ ਸਾਨੂੰ ਤਿੰਨ ਦਿੱਤਾ, ਸਵੇਰ ਨੂੰ ਕੁੜੀ ਨੂੰ ਕਹਿ ਦੇਣ ਸਾਨੂੰ ਦੋ ਹੋਰ ਲਿਆ ਕੇ ਦੇ।
ਭੈਣੇ ਫੇਰ ਤਾਂ ਕਿਵੇਂ ਕਹਿਣਗੇ, ਜਦੋਂ ਹੁਣ ਤੂੰ ਬੈਠੀ ਆ ਮੂਹਰੇ, ਹੈਂ, ਡੋਬਿਆ ਵੀ ਤੂੰ ਹੀ ਆ ਫਿਰ।
ਮੈਂ ਤਾਂ ਉਹਦੇ ਵੀ ਫਿਰ ਜਿਹੜੀ ਗੱਲ ਕਰੀ ਸੀ ਉਸ ਤੇ ਰਹੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ?
ਹਾਂ ਠੀਕ ਹੈ ਹਰਪ੍ਰੀਤ।
ਇਹ ਤਾਂ ਹੁਣ ਤੂੰ ਸੋਚਣਾ ਸੀ, ਨਾਲੇ ਮੈਂ ਕਹੀ ਗਈ ਪਹਿਲਾਂ ਭਾਈ ਦੇਖ ਲਓ।
ਐ ਕੀ ਪਤਾ ਸੀ ਵੀ ਉਹ ਇਹੋ ਜਿਹੇ ਬੰਦੇ ਨਿਬੜਨਗੇ ਮਗਰੋਂ।
ਭੂਆ ਨੂੰ ਤੁਸੀਂ ਬੁਲਾਇਆ ਸੀਗਾ?
ਮੈਂ ਹੀ ਬੁਲਾਇਆ ਸੀ ਪੁੱਤ ਤੇਰੀ ਭੂਆ ਨੂੰ।
ਅੱਛਾ।
ਹੋਰ।
ਕੁਰਸੀ ਤੇ।
ਹਾਂ, ਕੁਰਸੀ ਲਿਆ ਦੂਜੀ। ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਭੈਣ ਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ ਪੁੱਤ, ਬਸ ਜਿਉਂਦੀ ਵਸਦੀ ਰਹਿ। ਆਏ ਹਾਏ। ਹੋਰ ਠੀਕ ਠਾਕ ਭਾਈ?
ਠੀਕ ਹੈ ਜੀ।
ਹਾਂਜੀ, ਵਧੀਆ।
ਹੋਰ ਭੈਣ ਜੀ, ਤੁਸੀਂ ਠੀਕ ਠਾਕ ਹੋ?
ਠੀਕ ਠਾਕ ਜੀ, ਆਪਣੇ ਦੱਸੋ।
ਭੈਣ ਜੀ।
ਉਹ ਤਾਂ ਘਰੇ ਆ, ਆਏ ਨਹੀਂ ਉਹ ਤਾਂ।
ਅੱਛਾ, ਤੁਹਾਡੀ ਮੰਮੀ ਆਈ ਨੀ?
ਫਿਰ ਹੁਣ ਸਾਰਿਆਂ ਨੇ ਤਾਂ ਕੀ ਕਰਨਾ ਸੀ, ਮੈਂ ਕਿਹਾ ਚੱਲ ਫਿਰ ਆਪਾਂ ਦੋਨੇ ਹੀ ਵਗ ਜਾਂਦੇ ਆ ਹੈ, ਤਾਂ ਕਰਕੇ ਇਹ ਇਸ ਦੀ ਮੈਂ ਮੋਟਰਸਾਈਕਲ ਤੇ ਵਗ ਜਾਣਗੇ, ਮੈਂ ਬੱਸ ਚੜ੍ਹ ਜੂ ਇੱਥੋਂ। ਮੈਂ ਆਉਂਦਾ ਤਾਂ ਪਹਿਲਾਂ ਕੁਲਦੀਪ ਇਕੱਲਾ ਹੀ ਸੀ, ਮੈਂ ਕਿਹਾ ਨਹੀਂ, ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਇਕੱਲੇ ਆਉਣ ਦਾ, ਹਨਾ, ਟਾਈਮ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਹੈ। ਹਾਂ,
ਹਾਂ,
ਪਾਣੀ ਲੈ ਕੇ।
ਪਾਣੀ ਲਿਆ ਦੇ ਪੁੱਤ।
ਲੈ ਆ ਪੁੱਤ, ਲੈ ਆ।
ਹਾਂ, ਹੋਰ ਭਾਈ ਸਾਹਿਬ ਤੁਸੀਂ ਠੀਕ ਰਹਿੰਦੇ ਹੋ?
ਹੋਰ ਜਮਾ ਠੀਕ ਠਾਕ ਆ ਭਾਈ, ਹੁਣ ਹੋਰ ਠੀਕ ਹੋ ਜਾਂਗੇ।
ਚਲੋ
ਇੰਨੇ ਦਿਨ ਹੋ ਗਏ ਸੀਗੇ ਕੁੜੀ ਨੂੰ ਇੱਥੇ ਆਈ ਨੂੰ, ਸਾਡਾ ਤਾਂ ਜੀ ਨਹੀਂ ਸੀ ਲੱਗਦਾ ਉੱਥੇ ਘਰੇ।
ਲੈ ਜੀ ਤਾਂ ਕਿੱਥੇ ਲੱਗਦਾ ਜੀ।
ਹਾਂ,
ਹਾਂ, ਹੋਰ ਪੁੱਤ ਤੂੰ ਠੀਕ ਹੈ?
ਹਾਂਜੀ ਹਾਂਜੀ, ਤੁਸੀਂ ਦੱਸੋ।
ਕੰਮ ਕਾਰ ਠੀਕ ਹੈ ਪੁੱਤ?
ਹਾਂਜੀ ਹਾਂਜੀ, ਲੋਟ ਆਈ ਕਿਰਾਂ ਤਾਂ।
ਇਹਦੀ ਮਾਂ ਤਾਂ ਮੇਰੇ ਨਾਲ ਲੜਨ ਲੱਗ ਗਈ ਹੁਣ।
ਅੱਛਾ।
ਉਹ ਆਈ ਕੱਲ ਆਈ ਜਦੋਂ ਭਾਈ, ਆ ਕੇ ਤੇ ਮੈਨੂੰ ਲੜਨ ਲੱਗ ਗਈ, ਕਹਿੰਦੀ ਕਿ ਬਹੂ ਤਾਂ ਉੱਥੇ ਗਈ ਹੈ, ਤੁਸੀਂ ਛੇਤੀ ਲੈ ਕੇ ਆਓ।
ਹਾਂ
ਮੈਂ ਕਿਹਾ ਮੈਂ ਤਾਂ ਕਦੋਂ ਦਾ ਕਹੀ ਇਹਨਾਂ ਨੇ ਵੀ ਤੁਸੀਂ ਲੈ ਕੇ ਕਿਉਂ ਨਹੀਂ ਆਉਂਦਾ ਤੂੰ।
ਹਾਂ
ਚੱਲ ਮੈਂ ਕਿਹਾ ਜਵਾਕਾਂ ਦੀ ਆਪਸ 'ਚ ਗੱਲਬਾਤ 100 ਵਾਰੀ ਹੋ ਜਾਂਦੀ ਹੈ ਭੈਣ ਜੀ, ਹੈ।
ਹਾਂ।
ਫਿਰ ਮੈਂ ਕਿਹਾ ਚੱਲ ਭਾਈ ਹੁਣ ਤੂੰ ਲੈ ਕੇ, ਇਹ ਫਿਰ ਕਹਿੰਦਾ ਮੈਂ ਤਾਂ ਫੋਨ ਹੀ ਆ ਗਿਆ ਲੈ ਕੇ ਉਹਨਾਂ ਦਾ। ਮੈਂ ਨਾ ਨਾ, ਫਿਰ ਤਾਂ ਲੈ ਕੇ ਆਉਣਾ ਜ਼ਰੂਰੀ ਆ।
ਅੱਛਾ। ਹਾਂ, ਫਿਰ ਹਰਪ੍ਰੀਤ ਨੇ ਫੋਨ ਕਰ।
ਚਲੋ ਫਿਰ ਜਿਹੜੀ ਤੁਹਾਡੀ ਮੰਗ ਸੀ ਜੀ ਉਹ ਪੂਰੀ ਹੋ ਗਈ, ਹੁਣ ਤਾਂ ਲੈ ਕੇ ਜਾਣੀ ਪਊ ਕੁੜੀ ਤੁਹਾਨੂੰ।
ਦੇਖੋ ਜੀ, ਮੰਗਾਂ ਮੰਗਾਂ ਤਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਆਪਾਂ ਕਿਹੜਾ ਆਪਦੇ ਵਾਸਤੇ ਮੰਗਦੇ ਆ ਕੁਛ, ਹਨਾ। ਜਵਾਕਾਂ ਨੇ ਖੁਸ਼ ਰਹਿਣਾ, ਇਹਨਾਂ ਨੇ ਖੁਸ਼ ਰਹਿਣਾ, ਤੇ ਇਹ ਆਪਦੀ ਜ਼ਿੰਦਗੀ ਨੂੰ ਜਿਉਣ।
ਚਲ ਉਹ ਤਾਂ ਗੱਲ ਠੀਕ ਹੈ ਭਾਈ ਸਾਹਿਬ, ਪਰ
ਬਾਕੀ ਭੈਣ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਨਾ ਗੁੱਸਾ ਨਾ ਮੰਨੋ ਮੇਰੀ ਗੱਲ ਦਾ, ਧੀਆਂ ਵਾਲੇ ਤਾਂ ਸਦਾ ਹੀ ਮੁੰਡੇ ਵਾਲਿਆਂ ਨੂੰ ਦਿੰਦੇ ਰਹੇ ਆ, ਤੇ ਇਹ ਅੱਜ ਦਾ ਨਹੀਂ, ਇਹ ਤਾਂ ਜੁਗੜੇ ਦਾ ਰਿਵਾਜ ਹੈ।
ਚਲੋ।
ਇਹ ਜੁਗੜਾਂ ਦਾ ਰਿਵਾਜ ਹੈ ਜੀ, ਜਦੋਂ ਰਿਵਾਜ ਸੀਗਾ ਉਦੋਂ ਸੀਗਾ, ਹੁਣ ਤਾਂ ਪਰ ਇੰਨਾ ਹੈ ਨਹੀਂ ਨਾ ਦੇਣ ਲੈਣ ਦਾ ਜਿਹੜਾ ਹੁਣ ਆਪਾਂ ਵਰਤੀ ਜਾਂਦੇ ਆ, ਇੰਨਾ ਨਹੀਂ।
ਲੈ ਭੈਣ ਜੀ, ਇਹ ਤਾਂ ਗੱਲ ਤੁਹਾਡੀ ਹੈਗੀ ਪੁਰਾਣੀ, ਵਰਤਣ ਨੂੰ ਵਰਤਾਉਣ ਨੂੰ ਦੇਖੋ ਹੁਣ ਸਾਡੇ ਕਿਹੜਾ ਮੁੰਡੇ 'ਚ ਕੋਈ ਵੱਜ ਹੈ, ਠੀਕ ਹੈ।
ਨਹੀਂ ਭਾਈ ਸਾਹਿਬ, ਆਪਦੀ ਗੁੰਜਾਇਸ਼ ਮੁਤਾਬਕ ਹੀ ਦਿੱਤਾ ਜਾਂਦਾ ਹੈ।
ਹਾਂ, ਇਹ ਤਾਂ ਗੱਲ ਮੈਂ ਤੁਹਾਡੀ ਸਮਝਦਾ, ਇਹ ਤਾਂ ਮੈਨੂੰ ਪਤਾ ਵੀ ਤੁਹਾਡੀ ਇੰਨੀ ਗੁੰਜਾਇਸ਼ ਹੈ ਨਹੀਂ, ਪਰ ਹੁਣ ਉਹੀ ਗੱਲ ਵੀ ਜਦੋਂ ਬਰਾਬਰ ਦੇ ਨਾਲ ਮੱਥਾ ਲਾਉਣਾ ਫਿਰ ਸੌਖਾ ਤਾਂ ਲੱਗਦਾ ਨਹੀਂ ਹੁੰਦਾ ਭਾਈ, ਹਨਾ।